ਆਓ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਅਵਤਾਰ ਹੋਇਆ। ਗੁਰੂ ਹੁੰਦਾ ਸਰਵੱਗ। ਆਪਾਂ ਅਲਪੱਗਾਂ, ਆਪਾਂ ਪਖੰਡ ਕਰਦੇ ਹਾਂ, ਪਖੰਡ ਨਾਲ ਮੁਕਤ ਹੋਣਾ ਚਾਹੁੰਦੇ ਹਾਂ, ਨਹੀਂ ਹੋ ਸਕਦੇ। ਇਹ ਦੱਸੇਗਾ ਕੌਣ ਆਪਾਂ ਨੂੰ ਫਿਰ ਵੀ ਤੂੰ ਪਖੰਡ ਕਰਦਾ? ਇਹ ਸਰਵੱਗ ਦੱਸੇਗਾ, ਅਲਪੱਗ ਨਹੀਂ ਦੱਸ ਸਕਦਾ। ਅਲਪੱਗ ਤਾਂ ਪਖੰਡ ਦੇ ਵਿੱਚ ਹੀ ਮਰ ਜਾਵੇਗਾ, ਖਬਰ ਨਹੀਂ ਕਿੱਧਰ ਨੂੰ ਜਾਵੇਗਾ। ਕਿਉਂ? ਗੁਰੂ ਨਾਨਕ ਦੇਵ ਮਹਾਰਾਜ ਜੀ ਸਨ ਸਰਵੱਗ, ਹਰ ਇੱਕ ਦੇ ਦਿਲ ਦੀ ਜਾਣਦੇ ਸੀ, ਤਾਂ ਹੀ ਤਾਂ ਉਪਦੇਸ਼ ਕਰਦੇ ਸੀ ਵੀ ਇਹ ਜੋ ਕੁਛ ਤੂੰ ਕਰਦਾ ਹੈ, ਤੂੰ ਹੈ ਗਿਆਨੀ, ਤੂੰ ਹੈ ਜੀਵ, ਤੈਨੂੰ ਇਸ ਗੱਲ ਦਾ ਪਤਾ ਨਹੀਂ, ਤੂੰ ਆਪਣੇ ਆਪ ਨੂੰ ਸਰੀਰ ਮੰਨਦਾ, ਤੂੰ ਸਰੀਰ ਦੀ ਉਪਮਾ ਵਾਸਤੇ, ਖਾਣ ਪੀਣ ਵਾਸਤੇ ਪਖੰਡ ਕਰਿਆ ਹੋਇਆ ਤੇਰਾ, ਛੱਡ ਦੇ, ਮਨੁੱਖਾ ਦੇਹ ਮਿਲੀ ਹੈ ਤੈਨੂੰ। ਆਓ ਬਾਲਾ ਮਰਦਾਨਾ ਸਾਥੀ। ਮਰਦਾਨਾ ਕਹਿਣ ਲੱਗਾ, ਮਹਾਰਾਜ ਸੁਣਿਆ ਗ੍ਰੰਥਾਂ ਦੇ ਵਿੱਚ ਵੀ 9 ਖੰਡ ਨੇ। ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ ਹੈਗੇ ਮਰਦਾਨਾ ਤਾਂ ਦੇਖਣੇ ਨੇ? ਕਹਿੰਦਾ ਹਾਂ ਜੀ ਮੈਨੂੰ ਦਿਖਾ ਦਿਓ। 9 ਖੰਡਾਂ ਦੇ ਵਿੱਚ ਮਰਦਾਨੇ ਨੂੰ ਸਾਰੇ ਖੰਡ ਦਿਖਾ ਲਏ। ਦਿਖਾਲ ਕੇ ਲਾਹੌਰ ਆ ਗਏ, ਜਾਣੀ ਰਾਵੀ ਦੇ ਕਿਨਾਰੇ ਆ ਕੇ ਬੈਠ ਗਏ। ਉਹ ਉੱਥੇ ਇੱਕ ਪੰਡਤ ਬੈਠਾ, ਜਾਤੀ ਹੈ ਤਾਂ ਉਹ ਪੁਰਾਣੀ ਮਾਥਰੀ, ਉਹ ਕੀ ਕਰਦਾ ਪਖੰਡ, ਪਰ ਉਹ ਤਾਂ ਹੁਣ ਆਪਣੇ ਆਪ ਨੂੰ ਮੰਨਦਾ ਨਾ ਵੀ ਮੈਂ ਤਰਕਾਲੀ ਹਾਂ, ਪਰ ਤਰਕਾਲੀ ਹੈ ਹੀ ਨਹੀਂ। ਜਿਹੜਾ ਤਰਕਾਲੀ ਹੈ ਉਹ ਜਾਣਦਾ ਵੀ ਇਹ ਤਰਕਾਲੀ ਹੈ ਨਹੀਂ, ਹੋਰ ਨਹੀਂ ਕੋਈ ਜਾਣ ਸਕਦਾ। ਜੇ ਹੋਰ ਜਾਣਦੇ ਹੁੰਦੇ ਉਹਨੂੰ ਹਟਾ ਨਾ ਦਿੰਦੇ ਵੀ ਇਹ ਤੂੰ ਪਖੰਡ ਕਿਉਂ ਕਰਦਾ। ਨਹੀਂ, ਗੁਰੂ ਨਾਨਕ ਦੇਵ ਮਹਾਰਾਜ ਜੀ ਉੱਥੇ ਆ ਕੇ ਬੈਠ ਗਏ। ਉਹਦਾ ਕੀ ਕੰਮ ਸੀ? ਦੁਨੀਆ ਰਾਵੀ ਦੇ ਕਿਨਾਰੇ ਟਹਿਲਣ ਜਾਂਦੀ ਹੈ, ਜਿਵੇਂ ਅੱਜ ਕੱਲ੍ਹ ਵੀ, ਅੱਜ ਕੱਲ੍ਹ ਤਾਂ ਸੜਕਾਂ ਬਣ ਗਈਆਂ, ਬਾਗ ਬਗੀਚੇ ਲਾ ਕੇ ਬਹੁਤ ਤਰੱਕੀ 'ਚ ਚਲੀ ਗਈ ਗੱਲ, ਪਰ ਮਨ ਨੂੰ ਸ਼ਾਂਤੀ ਨਹੀਂ ਹੈ। ਉਹ ਇਸ ਤਰ੍ਹਾਂ ਦੇ ਨਾਲ ਉਹ ਜਗ੍ਹਾ ਲਿਪ ਲੈਂਦਾ ਸੀ, ਜਗ੍ਹਾ ਲਿਪ ਕੇ ਸੰਦੂਖੜੀ ਅੱਗੇ ਰੱਖ ਲੈਂਦਾ ਸੀ ਪੈਸੇ ਪਾਉਣ ਵਾਲੀ, ਤੇ ਫਿਰ ਉਹ ਆਇਆ ਗਿਆ ਨੂੰ ਕਹਿੰਦਾ ਸੀ ਮੈਂ ਤਿੰਨ ਕਾਲ ਦੀ ਗੰਮਤਾ ਰੱਖਦਾ, ਪੁੱਛ ਲਿਓ ਮੇਰੇ ਤੇ ਜਿਹੜਾ ਕੁਛ ਪੁੱਛਣਾ। ਹੁਣ ਜਾਣ ਬੁੜੀਆਂ ਬਸ ਕਹਿੰਦੇ ਇਹਦੇ 'ਚ ਪੈਸੇ ਪਾ ਦਿਓ, ਮੈਂ ਦੱਸ ਦਿੰਦਾ। ਦੱਸਣਾ ਦਸਾਉਣਾ ਕੀ ਹੈ ਉਹਨੇ? ਦੱਸਣਾ ਦਸਾਉਣਾ ਕੁਛ ਨਹੀਂ ਹੈ, ਪਖੰਡ ਸੀਗਾ। ਗੁਰੂ ਨਾਨਕ ਦੇਵ ਮਹਾਰਾਜ ਆ ਕੇ ਕਹਿੰਦੇ ਇਹਨੂੰ ਮਨੁੱਖਾ ਦੇਹ ਤਾਂ ਮਿਲ ਗਈ, ਕੁੜੀ ਨੂੰ ਪਤਾ ਹੀ ਨਹੀਂ ਕਾਹਦੇ ਵਾਸਤੇ ਮਿਲੀ ਹੈ। ਇਹ ਸਰਵੱਗ ਨੂੰ ਇਹ ਪਤਾ, ਆਪਾਂ ਨੂੰ ਨਹੀਂ ਪਤਾ। ਜੇ ਆਪਾਂ ਨੂੰ ਪਤਾ ਹੋਵੇ ਆਪਾਂ ਪਰਮੇਸ਼ਰ ਦੀ ਬੰਦਗੀ ਨਾ ਕਰੀਏ, ਕਿਉਂ ਬਲੈਕਾਂ ਕਰੀਏ, ਕਿਉਂ ਰਿਸ਼ਵਤਾਂ ਖਾਈਏ, ਕਿਉਂ ਵੱਟੀਆਂ ਲਈਏ, ਕਿਉਂ ਦੋ ਨੰਬਰ ਦਾ ਧਨ ਇਕੱਠਾ ਕਰੀਏ? ਪਤਾ ਹੀ ਨਹੀਂ ਨਾ। ਅਗਿਆਨੀ ਹੀ ਕਰਦਾ ਹੁੰਦਾ, ਉਹੀ ਡਿੱਗਦਾ ਖੂਹ ਦੇ ਵਿੱਚ ਜਿੱਦਾਂ ਜਿਹੜਾ ਹਨੇਰੇ 'ਚ ਜਾਂਦਾ। ਜਿਹਨੂੰ ਹਨੇਰੇ ਦੇ ਵਿੱਚ ਖੂਹ ਦੀਂਹਦਾ ਨਹੀਂ ਉਹੀ ਡਿੱਗੂ, ਜਿਹਦੇ ਕੋਲ ਚਾਨਣ ਉਹ ਕਿਉਂ ਡਿੱਗੇਗਾ? ਉਹ ਤਾਂ ਪਰੇ ਦੀ ਹੋ ਜਾਵੇਗਾ, ਉਹਦੇ ਕੋਲ ਰੋਸ਼ਨੀ ਹੈ, ਗੁਰੂ ਕੋਲ ਰੋਸ਼ਨੀ ਹੈ, Sikh ਨੂੰ ਰੋਸ਼ਨੀ ਮਿਲਦੀ ਹੈ ਗੁਰੂ ਕੋਲੋਂ। ਆਓ ਇਸ ਤਰ੍ਹਾਂ ਦੇ ਨਾਲ ਬੈਠਾ ਬੁੜੀਆਂ ਆ ਜਾਂਦੀਆਂ ਨੇ, ਬੁੜੀਆਂ ਨੂੰ ਤਾਂ ਕਿਤੇ ਸੱਦ ਲਓ, ਇਹਨਾਂ ਦਾ ਤਾਂ ਬਸ 20 ਗੁਰੂ ਰੋਜ਼ ਧਾਰਦੀਆਂ ਨੇ। ਔ ਇਸ ਤਰ੍ਹਾਂ ਦੇ ਨਾਲ ਗੁਰੂ ਨਾਨਕ ਦੇਵ ਮਹਾਰਾਜ ਕਹਿਣਗੇ ਮਰਦਾਨਿਆਂ, ਉਹ ਫਿਰ ਅੱਖਾਂ ਮੀਚ ਲੈਂਦਾ ਸੀ, ਅੱਖਾਂ ਮੀਚ ਕੇ ਖੋਲ੍ਹ ਕੇ ਦੱਸਦਾ ਸੀਗਾ ਫਿਰ ਗੱਲਾਂ। ਜਦ ਉਹਨੇ ਅੱਖਾਂ ਮੀਚ ਲਈਆਂ ਨਾ, ਤਾਂ ਮਰਦਾਨੇ ਨੂੰ ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ ਜੀ ਸੰਦੂਖੜੀ ਚੱਕ ਕੇ ਪਿੱਛੇ ਰੱਖ ਦੇ ਘਾਹ 'ਚ। ਜਦ ਉਹਨੇ ਅੱਖਾਂ ਮੀਚ ਲਈਆਂ, ਦੀਂਹਦਾ ਤਾਂ ਹੁੰਦਾ ਹੀ ਨਹੀਂ ਹੈ। ਜਿਹੜਾ ਸਰਵਾਗਾਂ ਨੂੰ ਅੱਖਾਂ ਮੀਚਿਆਂ ਤੇ ਵੀ ਦੀਂਹਦਾ, ਫਿਰ ਸਰਵਗਤਾ ਕਾਹਦੀ ਹੋਈ? ਗੁਰੂ ਜੀ ਅੱਖਾਂ ਮੀਚ ਨੂੰ ਅੱਖਾਂ ਮੀਚ ਕੇ ਹੀ ਦੱਸਦਾ ਨਾ ਵੀ ਕੀ ਗੱਲ ਹੈ, ਕਿੱਥੇ ਜਾਣਾ, ਇਸ ਤਰ੍ਹਾਂ ਦਾ। ਮਰਦਾਨੇ ਨੇ ਚੱਕੀ ਸੰਦੂਖੜੀ ਪਿੱਛੇ ਘਾਹ 'ਚ ਲੁਕੋਤੀ, ਉਹ ਅੱਖਾਂ ਮੀਚੀ ਬੈਠਾ। ਜਦ ਉਹਨੇ ਅੱਖਾਂ ਖੋਲੀਆਂ, ਸੰਦੂਖੜੀ ਨਹੀਂ ਹਨ, ਰੋਣ ਲੱਗ ਗਿਆ। ਕਦੇ ਕਿਸੇ ਦਾ ਮੋਢਾ ਫੜਦਾ, ਤੁਸੀਂ ਮੇਰੇ ਇੱਥੇ ਸੰਦੂਖੜੀ ਨਹੀਂ ਦੇਖੀ? ਕਿਸੇ ਦੇ ਭੱਜ ਕੇ ਕਿਸੇ ਨੂੰ ਕਹਿੰਦਾ ਮੇਰੀ ਸੰਦੂਖੜੀ ਨਹੀਂ ਦੇਖੀ, ਐਂ ਕਰੀ ਗਿਆ। ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ ਮਰਦਾਨਿਆਂ ਨੂੰ ਪੁੱਛ, ਉਹ ਤੂੰ ਤਾਂ ਕਹਿੰਦਾ ਮੈਂ ਤਰਕਾਲੀ ਆਂ, ਤੈਨੂੰ ਸੰਦੂਖੜੀ ਨਹੀਂ ਦੀਂਹਦੀ, ਸੰਦੂਖੜੀ ਦੇਖ ਲੈ ਜਿੱਥੇ ਪਈ ਹੈ। ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ ਭਾਈ ਮਰਦਾਨਿਆਂ ਨੂੰ ਪੁੱਛ, ਤੂੰ ਤਰਕਾਲੀ ਹੈ, ਤੇਰੀ ਸੰਦੂਖੜੀ ਕਿੱਥੇ, ਦੇਖ ਲੈ ਤੂੰ ਤਰਕਾਲ ਦਾ ਦੁਆਰਾ ਤੈਨੂੰ ਪਤਾ ਹੈ। ਜਦ ਉਹਨੂੰ ਪਤਾ ਲੱਗਿਆ ਵੀ ਪੋਲ ਨਿਕਲਿਆ ਹੀ, ਇਹਦਾ ਮੇਰੀ ਪੋਲ ਵੀ ਹਰ ਇੱਕ ਨਹੀਂ ਕੱਢ ਸਕਦਾ ਹੁੰਦਾ, ਗੁਰੂ ਕੱਢੇਗਾ, ਸਰਵੱਗ ਕੱਢੇਗਾ ਜਿਹਨੂੰ ਪਤਾ ਸਭ ਕੁਛ। ਜਦ ਉਹਨੇ ਦੇਖਿਆ ਵੀ ਮੇਰੀ ਕੋਈ ਬਾਂਹ ਨਹੀਂ ਚੱਲਦੀ, ਹੁਣ ਨਹੀਂ ਸੰਦੂਖੜੀ ਮਿਲਣੀ ਪੈਸਿਆਂ ਦੀ, ਮੈਂ ਤਾਂ ਐਵੇਂ ਹੀ ਗਿਆ। ਜਦ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਕਿਹਾ ਵੀ ਤੂੰ ਤਾਂ ਤਰਕਾਲੀਆਂ, ਦੱਸ ਕਿੱਥੇ ਹੈ ਸੰਦੂਖੜੀ? ਹੌਲੀ ਦੇ ਕੇ ਕੰਨ ਜਾ ਕੇ ਮਹਾਰਾਜ ਦੇ ਕਹਿੰਦਾ ਮੈਂ ਤਾਂ ਜੀ ਪਖੰਡ ਕਰਦਾ, ਕਹਿੰਦਾ ਮਾਇਆ ਵਾਸ ਪੜੂਆ ਜਹਾਨ ਦਿਆ। ਮਹਾਰਾਜ ਕਹਿਣ ਲੱਗੇ ਤੈਨੂੰ ਮਨੁੱਖਾ ਦੇਹ ਮਿਲੀ ਐ, ਹੀਰਾ ਦੇਹੀ ਮਿਲੀ ਐ, ਉਹ ਤੂੰ ਪਖੰਡ ਕਰਨ ਵਾਸਤੇ ਮਿਲੀ ਐ ਤੈਨੂੰ। ਕਹਿੰਦਾ ਮਹਾਰਾਜ ਕਿਰਪਾ ਕਰੋ, ਦੱਸੋ ਮੈਂ ਉਹੀ ਕਰਾਂਗਾ। ਪੜੋ ਪ੍ਰੇਮ ਰਾਣਿਓ ਮਹਾਰਾਜ ਜੀ ਸਰਵੱਗ ਦੱਸ ਸਕਦਾ ਇਸ ਗੱਲ ਨੂੰ, ਅਲਪੱਗ ਨਹੀਂ ਆ ਤਰਕਾਲੀ।
ਛੱਡ ਦੇ ਪਖੰਡ ਮਨਾ ਮੇਰਿਆ, ਤੂੰ ਨਾਮ ਜਪ ਤਰ ਜਾਵੇਂਗਾ।
ਪਖੰਡ ਚ ਕੀ ਪਿਆ ਕਰੋ, ਨਾਮ ਜਪੋ, ਕਿਰਤ ਕਰੋ ਆਪਣੀ ਹੱਕ ਦੀ।
ਛੱਡ ਦੇ ਪਖੰਡ ਮਨਾ ਮੇਰਿਆ, ਨਾਮ ਜਪ ਤਰ ਜਾਏਗਾ।
ਨਾਮ ਤਾਂ ਜਪਦੇ ਨਹੀਂ ਹਨ।
ਹਾਂ, ਛੱਡ ਦੇ ਪਖੰਡ ਮਨਾ ਮੇਰਿਆ, ਪਖੰਡ ਮਨਾ ਮੇਰਿਆ, ਨਾਮ ਜਪ ਤਰ ਜਾਵੇਂਗਾ। ਛੱਡ ਦੇ ਪਖੰਡ ਮਨਾ ਮੇਰਿਆ, ਨਾਮ ਜਪ ਤਰ ਜਾਵੇਂਗਾ। ਛੱਡ ਦੇ ਪਖੰਡ ਮਨਾ ਮੇਰਿਆ, ਛੱਡ ਦੇ ਪਖੰਡ ਮਨਾ ਮੇਰਿਆ। ਛੱਡ ਦੇ ਪਖੰਡ ਮਨਾ ਮੇਰਿਆ, ਛੱਡ ਦੇ ਪਖੰਡ ਮਨਾ ਮੇਰਿਆ। ਨਾਮ ਜਪ ਤਰ ਜਾਵੇਂਗਾ, ਛੱਡ ਦੇ ਪਖੰਡ ਮਨਾ ਮੇਰਿਆ, ਨਾਮ ਜਪ ਤਰ ਜਾਵੇਂਗਾ। ਉਹ ਛੱਡ ਦੇ।
ਆਓ ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ, ਭਲਿਆ ਲੋਕਾ, 84 ਲੱਖ ਜੂਨ ਚੋਂ ਗੇੜਾ ਖਾ ਕੇ ਤੈਨੂੰ ਮਨੁੱਖਾ ਦੇਹ ਪ੍ਰਾਪਤ ਹੋ ਗਈ, ਤੂੰ ਸਰੀਰ ਦੇ ਵਾਸਤੇ ਪਖੰਡ ਕਰਦਾ। ਇਹ ਸਰੀਰ ਤਾਂ ਪਰਮੇਸ਼ਰ ਦੀ ਬੰਦਗੀ ਕਰਨ ਵਾਸਤੇ ਮਿਲਿਆ ਇਸ ਜੀਵ ਨੂੰ, ਬਾਕੀ ਤਾਂ ਗੌਣ ਫਰਜ਼ ਆ ਜੋ ਕੁਛ ਆ। ਆਓ ਇਸ ਤਰ੍ਹਾਂ ਦੇ ਨਾਲ ਇਹ ਛੱਡ ਦੇ। ਕਹਿੰਦਾ ਮਹਾਰਾਜ ਕਿਰਪਾ ਕਰੋ। ਮਹਾਰਾਜ ਜੀ ਨੇ ਨਾਮ ਦੀ ਦਾਤ ਦਿੱਤੀ, ਕਹਿੰਦੇ ਕਰੀ ਇਹੀ ਕੰਮ, ਪਰ ਹੁਣ ਤੂੰ ਪਖੰਡ ਨਾ ਕਰੀ, ਇਦੂੰ ਵੀ ਜ਼ਿਆਦਾ ਮਾਇਆ ਆਉਣ ਲੱਗ ਜੇਗੀ। ਸਚਾਈ ਪਿੱਛੇ ਮਾਇਆ ਭੱਜੀ ਫਿਰਦੀ ਆ ਗੁਰੂ ਕੋ। ਉਸ ਨੇ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਹੁਕਮ ਮੰਨ ਕੇ ਉਹ ਫਿਰ ਉਸੇ ਤਰ੍ਹਾਂ ਹੀ ਬੈਠਦਾ ਤੇ ਝੂਠ ਨਹੀਂ ਸੀ ਬੋਲਦਾ। ਇਸ ਤਰ੍ਹਾਂ ਦੇ ਨਾਲ ਉਦੋਂ ਵੀ ਜ਼ਿਆਦਾ ਮਾਇਆ ਆਉਣ ਲੱਗ ਗਈ। ਔਰ ਇਸ ਤਰ੍ਹਾਂ ਨਾਲ ਸਰਵੱਗ ਗੁਰੂ ਹੈ ਨਾ, ਉਸ ਨੂੰ ਹਰ ਇੱਕ ਦੇ ਮਨ ਦੇ ਫੁਰਨੇ ਦਾ ਪਤਾ ਵੀ ਇਹਦਾ ਫੁਰਨਾ ਕਿੱਥੇ ਆ, ਆਪਾਂ ਨੂੰ ਤਾਂ ਨਹੀਂ ਪਤਾ ਹੈ। ਆਹ ਇਸ ਤਰ੍ਹਾਂ ਦੇ ਨਾਲ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਕਲਯੁਗ ਦੇ ਵਿੱਚ ਅਵਤਾਰ ਹੋਇਆ। ਯਾਨੀ ਪ੍ਰਾਣੀ ਮਾਤਰ ਨੂੰ ਉਹਨਾਂ ਨੇ ਹਕੀਕਤ ਜਣਾਈ, ਸਚਾਈ ਜਿਹਨੂੰ ਕਹਿੰਦੇ ਨੇ।